ਮੈਂ ਰਾਜੇਸ਼ ਬਾਘਾ, ਸਾਬਕਾ ਚੇਅਰਮੈਨ ਐਸਸੀ ਕਮਿਸ਼ਨ ਪੰਜਾਬ ਦਾ ਤੇ ਭਾਰਤੀ ਜਨਤਾ ਪਾਰਟੀ ਦਾ ਉਪ ਪ੍ਰਧਾਨ ਦੇ ਹੋਣ ਦੇ ਨਾਤੇ ਮੈਂ ਕਾਫੀ ਦਿਨਾਂ ਤੋਂ ਦੇਖ ਰਿਹਾ ਹਾਂ ਕਿ ਜਿਹੜਾ ਸਾਡੇ ਲੋਕਤੰਤਰ ਦੇ ਤਿੰਨ ਸਤੰਭ ਮੰਨੇ ਜਾਂਦੇ ਆ, ਤਿੰਨ ਪੀ ਮੰਨੀਆਂ ਜਾਂਦੀਆਂ, ਪੋਲੀਟੀਸ਼ਨ, ਪ੍ਰੈਸ ਤੇ ਪੁਲਿਸ ਪ੍ਰਸ਼ਾਸਨ, ਜਿਹਨੂੰ ਪ੍ਰਸ਼ਾਸਨ ਦੇ ਰੂਪ ਚ ਆਪਾਂ ਕਹਿੰਦੇ ਆ। ਇਹਨਾਂ ਚੋਂ ਇੱਕ ਜਿਹੜਾ ਇਸ ਵੇਲੇ ਸੱਤਾ ਵਿੱਚ ਸਰਕਾਰ ਆ ਪੰਜਾਬ ਦੀ, ਉਹਨੇ ਪ੍ਰੈਸ ਤੇ ਹਮਲੇ ਕਰਨੇ ਕਾਫੀ ਦੇਰ ਤੋਂ ਸ਼ੁਰੂ ਕੀਤੇ ਆ। ਆਪਣੀ ਮਨਮਰਜ਼ੀ ਨਾਲ ਖਬਰਾਂ ਲਵਾਉਣੀਆਂ, ਆਪਣੇ ਹਿਸਾਬ ਨਾਲ ਚਲਾਉਣਾ। ਉਹਦੇ ਰਿਜ਼ਲਟ ਵਿੱਚ ਪਹਿਲਾਂ ਕੁਝ ਪੱਤਰਕਾਰਾਂ ਦੇ ਪਰਚੇ ਵੀ ਹੋਏ। ਮੈਂ ਉਹਦਾ ਜਲੰਧਰ ਪ੍ਰੈਸ ਕਲੱਬ 'ਚ ਉਸ ਦਿਨ ਅਸੀਂ ਪ੍ਰੈਸ ਕਾਨਫਰੰਸ 'ਚ ਗੱਲ ਵੀ ਕੀਤੀ ਸੀ, ਬੜਾ ਨਿੰਦਾ ਵੀ ਕੀਤੀ ਸੀ, ਕਿਹਾ ਸੀ ਵੀ ਇਹ ਗਲਤ ਆ, ਇਹ ਪਰਚੇ ਵਾਪਸ ਹੋਣੇ ਚਾਹੀਦੇ ਆ। ਹਾਈ ਕੋਰਟ ਨੇ ਕਾਫੀ ਝਾੜ ਵੀ ਪਾਈ ਸੀ। ਉਸ ਤੋਂ ਪਹਿਲਾਂ ਜਿਸ ਤਰ੍ਹਾਂ ਕਹਿ ਸਕਦੇ ਵੀ ਜਿੱਦਾਂ ਆਪਾਂ ਵੱਡੇ ਮੀਡੀਆ ਹਾਊਸ ਕਹਿ ਦਈਦੇ ਆ, ਉਹ ਅਜੀਤ ਅਖਬਾਰ ਆ, ਉਹਨਾਂ ਤੇ ਵੀ ਪਹਿਲਾਂ ਬਰਜਿੰਦਰ ਜੀ ਤੇ ਪਰਚਾ ਦਰਜ ਕੀਤਾ ਗਿਆ। ਹੁਣ ਤਾਜ਼ੀ ਘਟਨਾ ਜਿਹੜੀ ਜਗਬਾਣੀ, ਪੰਜਾਬ ਕੇਸਰੀ, ਹਿੰਦ ਸਮਾਚਾਰ ਗਰੁੱਪ ਜਿਹੜਾ ਮੰਨਿਆ ਜਾਂਦਾ, ਜਿਸ ਤਰ੍ਹਾਂ ਉਹਨਾਂ ਨੇ ਇੱਕ ਖਬਰ ਚਲਾਈ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਕੇਜਰੀਵਾਲ ਜੀ ਸ਼ੀਸ਼ ਮਹਿਲ ਦੇ ਵਿੱਚ ਚੰਡੀਗੜ੍ਹ ਵਿੱਚ ਰਹਿ ਰਹੇ ਆ, ਕਿਸ ਤਰ੍ਹਾਂ ਉੱਥੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਤੇ ਉਹ ਖਬਰ ਤੋਂ ਬਾਅਦ ਉਹਨਾਂ ਦੇ ਜਿੰਨੇ ਵੀ ਵਪਾਰਕ ਅਦਾਰੇ ਆ, ਉਹਦੇ ਤੇ ਉਹਨਾਂ ਨੇ ਰੇਡ ਮਾਰ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਜਿਸ ਤਰ੍ਹਾਂ ਜਿਸ ਤਰ੍ਹਾਂ ਹੋਰ ਸਟੋਰੀਆਂ ਕੱਢੀਆਂ ਤੇ ਉਸ ਤਰ੍ਹਾਂ ਉਹਨਾਂ ਦੀ ਅਖਬਾਰ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਕੱਲ੍ਹ ਅਸੀਂ ਸਾਡੇ ਨਾਲ ਸਾਡੇ ਪੰਜਾਬ ਦੇ ਸੂਬੇ ਦੇ ਕਾਰਜਕਾਰਨੀ ਪ੍ਰਧਾਨ, ਸਾਡੇ ਜਿਹੜੇ ਕਾਰਜਕਾਰਨੀ ਪ੍ਰਧਾਨ ਇਸ ਵੇਲੇ ਅਸ਼ਵਨੀ ਸ਼ਰਮਾ ਜੀ ਆ, ਉਹ ਪਠਾਨਕੋਟ ਤੋਂ ਵਿਧਾਇਕ ਵੀ ਆ, ਉਹਨਾਂ ਦੇ ਨਾਲ ਸਾਡੇ ਸਮੁੱਚੇ ਜਲੰਧਰ ਦੀ ਟੀਮ ਕੱਲ੍ਹ ਉਹਨਾਂ ਦੇ ਹਿੰਦ ਸਮਾਚਾਰ ਦੇ ਗਰੁੱਪ ਨੂੰ ਮਿਲੀ ਸੀ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਸੀ ਵੀ ਪਾਰਟੀ ਦੇ ਨਾਤੇ ਅਸੀਂ ਤੁਹਾਡੇ ਨਾਲ ਹਰ ਤਰ੍ਹਾਂ ਖੜ੍ਹੇ ਆ, ਜਿੱਥੇ ਵੀ ਸਹਿਯੋਗ ਹੋਵੇ, ਇੱਕ ਵਿਪਕਸ਼ ਦਾ, ਵਿਰੋਧੀ ਧਿਰ ਦਾ ਰੋਲ ਆ ਜੋ ਵੀ, ਅਸੀਂ ਤੁਹਾਡੇ ਨਾਲ ਚੱਲਾਂਗੇ। ਤੇ ਇਹਦੇ ਨਾਲ ਨਾਲ ਮੈਂ ਵੀ ਦੇਖਦਾ ਕਿ ਇਹ ਹਮਲੇ ਪ੍ਰੈਸ ਤੇ ਪਹਿਲਾਂ ਵੀ ਕਈ ਸਰਕਾਰਾਂ ਨੇ ਕੀਤੇ। ਇੱਕ ਵਾਰੀ ਇੰਦਰਾ ਗਾਂਧੀ ਨੇ ਵੀ ਜਦੋਂ ਐਮਰਜੈਂਸੀ ਸੀ, ਬਹੁਤ ਸਾਰੀਆਂ ਅਖਬਾਰਾਂ 'ਚ ਉਹਨਾਂ ਨੇ ਉਦੋਂ ਖਬਰਾਂ ਆਪਣੀ ਮਰਜ਼ੀ ਨਾਲ ਛਪਾਉਣੀਆਂ, ਧੱਕਾ ਕਰਨਾ, ਇਸ ਤਰ੍ਹਾਂ ਸਰਕਾਰਾਂ ਕਰਦੀਆਂ ਰਹੀਆਂ। ਪਰੰਤੂ ਹੁਣ ਕੱਲ੍ਹ ਦੇ ਸੋਸ਼ਲ ਮੀਡੀਆ ਦਾ ਯੁੱਗ ਆ ਗਿਆ, ਹੁਣ ਇਲੈਕਟ੍ਰੋਨਿਕ ਯੁੱਗ ਆ ਗਿਆ, ਹੁਣ ਅਖਬਾਰਾਂ 'ਚ ਉਸ ਤਰ੍ਹਾਂ ਨਹੀਂ ਗੱਲਬਾਤ ਹੁੰਦੀ, ਹੁਣ ਕਾਫੀ ਅੱਗੇ ਨਾਲੋਂ ਕੰਮ ਬਦਲ ਗਿਆ ਸੀ। ਲੱਗਦਾ ਹੁੰਦਾ ਸੀ ਵੀ ਹੁਣ ਉੱਦਾਂ ਦੇ ਦਿਨ ਨਹੀਂ ਆਉਣੇ, ਪਰੰਤੂ ਇੱਥੇ ਪੰਜਾਬ 'ਚ ਭਗਵੰਤ ਮਾਨ ਜੀ ਦੀ ਜਿਹੜੀ ਸਰਕਾਰ ਆ, ਜਿਸ ਤਰ੍ਹਾਂ ਉਹ ਮੀਡੀਆ ਤੇ ਹਮਲੇ ਕਰ ਰਹੇ, ਮੈਨੂੰ ਲੱਗਦਾ ਇਹ ਇੱਕ ਲੋਕਤੰਤਰ ਲਈ ਬਹੁਤ ਮਾੜੀ ਗੱਲ ਆ। ਲੋਕਤੰਤਰ ਦੇ ਵਿੱਚ ਹਰੇਕ ਨੂੰ, ਪ੍ਰੈਸ ਨੂੰ ਵੀ ਆਜ਼ਾਦੀ ਹੋਣੀ ਚਾਹੀਦੀ। ਜਿੱਥੇ ਕੋਈ ਗਲਤ ਤੱਥ ਪੇਸ਼ ਕਰਕੇ, ਮੈਂ ਵੀ ਪੱਤਰਕਾਰ ਰਿਹਾ, ਤੇ ਮੈਨੂੰ ਲੱਗਦਾ ਜੇ ਕੋਈ ਕਿਤੇ ਸਰਕਾਰ ਗੁੰਮਰਾਹ ਤਾਂ ਨਹੀਂ ਹੋ ਰਹੀ। ਇਸ ਵਾਸਤੇ ਮੈਨੂੰ ਲੱਗਦਾ ਵੀ ਇਹ ਜਿਹੜਾ ਲੋਕਤੰਤਰ ਦਾ ਸਤੰਭ ਆ, ਜੇ ਇੱਕ ਵੀ ਸਤੰਭ ਵਿੱਚੋਂ ਹਿਲਦਾ ਤੇ ਲੋਕਤੰਤਰ ਨੂੰ ਵੀ ਖਤਰਾ।
ਜਿਹੜਾ ਸਾਡਾ ਦੇਸ਼ ਦਾ ਸੰਵਿਧਾਨ ਆ, ਉਹ ਸਭ ਨੂੰ ਆਜ਼ਾਦੀ ਵੀ ਦਿੰਦਾ, ਉਹਦੇ ਨਾਲ ਡਿਊਟੀਆਂ ਵੀ ਆ ਹਰੇਕ ਦੀਆਂ। ਪ੍ਰੈਸ ਦੀ ਵੀ ਡਿਊਟੀ ਆਪਣੀ ਨਾਲ ਬਣਦੀ ਆ, ਉਹਨੂੰ ਆਜ਼ਾਦੀ ਵੀ ਆ, ਪੋਲੀਟੀਸ਼ੀਅਨਾਂ ਨੂੰ ਵੀ ਆਜ਼ਾਦੀ ਆ ਤੇ ਉਹਨਾਂ ਦੀ ਡਿਊਟੀ ਵੀ ਆ। ਇਸ ਤਰ੍ਹਾਂ ਪ੍ਰਸ਼ਾਸਨ ਦੀ ਵੀ ਇੱਕ ਪੂਰੀ ਆਜ਼ਾਦੀ ਆ ਤੇ ਉਹਨਾਂ ਦੀ ਡਿਊਟੀ ਵੀ ਆ। ਇਹ ਸਾਰੇ ਕੰਮ ਸਹੀ ਹੋਣਗੇ, ਜੁਡੀਸ਼ੀਅਲ ਹੋ ਗਏ, ਸਾਰਿਆਂ ਦਾ ਕੰਮ ਬਹੁਤ ਜ਼ਿੰਮੇਵਾਰੀ ਵਾਲਾ ਕੰਮ ਆ ਤੇ ਨਾਲ ਨਾਲ ਉਹਨਾਂ ਨੂੰ ਆਜ਼ਾਦੀ ਵੀ ਕੰਮ ਕਰਨ ਦੀ। ਤੇ ਮੈਨੂੰ ਲੱਗਦਾ ਜੇ ਅਸੀਂ ਆਪਣੇ ਡਿਊਟੀਆਂ ਦੀ ਦੁਰਵਰਤੋਂ ਕਰਾਂਗੇ, ਪਾਵਰਾਂ ਦੀ ਮਿਸਯੂਜ਼ ਕਰਾਂਗੇ, ਤਾਂ ਇਹ ਲੋਕਤੰਤਰ, ਸਾਡੇ ਦੇਸ਼ ਦਾ ਸੰਵਿਧਾਨ ਆ, ਸਾਡਾ ਜਿਹੜਾ ਇੱਥੇ ਦਾ ਖੂਬਸੂਰਤ ਇੱਕ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆਪਾਂ ਮੰਨਦੇ ਆ, ਉਹਦੇ ਨਾਲ ਇੱਕ ਅਸੀਂ ਅਨਿਆਏ ਵੀ ਕਰਾਂਗੇ। ਅਸੀਂ ਆਪਣੇ ਜਿਸ ਦਰਖਤ ਤੇ ਬੈਠੇ ਉਹਨੂੰ ਕੱਟਣ ਵਾਲੀ ਗੱਲ ਹੋਊਗੀ। ਇਸ ਲਈ ਆਮ ਆਦਮੀ ਪਾਰਟੀ ਨੂੰ ਚਾਹੀਦਾ ਕਿ ਇਹੋ ਜਿਹੇ ਜ਼ੁਲਮ ਕਰਨੇ ਬੰਦ ਕਰੇ। ਉਹ ਆਪਣੀਆਂ ਜਿਹੜੀਆਂ ਥੱਲੇ ਲੋਕਾਂ ਨੂੰ ਸਹੂਲਤਾਂ ਦੇਣ ਲਈ ਸਰਕਾਰ ਬਣੀ ਆ, ਹੁਣ ਉਹਨਾਂ ਨੂੰ 4 ਸਾਲ ਲਗਭਗ ਹੋ ਚੱਲੇ ਆ, ਪੰਜਵਾਂ ਸਾਲ ਸ਼ੁਰੂ ਹੋ ਗਿਆ, ਹੋਰ ਇਹਨਾਂ ਦਿਨਾਂ 'ਚ ਤੇ ਅਗਲੇ ਸਾਲ ਵੋਟਾਂ ਵੀ ਪੈਂਦੀਆਂ ਹੋਣੀਆਂ। ਤੇ ਇਸ ਵਾਸਤੇ ਇਹਨਾਂ ਨੂੰ ਚਾਹੀਦਾ ਹੁਣ ਲੋਕਾਂ ਦੇ ਜ਼ਮੀਨੀ ਪੱਧਰ ਤੇ ਕੰਮ ਕਰਨ, ਨਾ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਕਰਕੇ ਇਸ ਤਰ੍ਹਾਂ ਖਬਰਾਂ ਰੋਕਣ ਦੀ ਕੋਸ਼ਿਸ਼ ਕਰਨ। ਜੇ ਇਹਨਾਂ ਨੇ ਗਲਤੀ ਕੀਤੀ, ਉੱਥੇ ਮਹਿਸੂਸ ਕਰਨ ਵੀ ਗਲਤੀ ਹੋਈ ਹੈ ਸਰਕਾਰ ਕੋਲ, ਤੇ ਉਹਨੂੰ ਜ਼ਮੀਨੀ ਪੱਧਰ ਤੇ ਸਹੀ ਕਰਨ। ਹਰ ਪਾਸੇ ਤੁਸੀਂ ਦੇਖ ਲਓ, ਜਿੱਥੇ ਵੀ ਹਰ ਇੱਕ ਪਿੰਡ 'ਚ ਵਿਕਾਸ ਦੀ ਗੱਲ ਰੁਕੀ ਹੋਈ ਆ, ਨਸ਼ਾ ਬਹੁਤ ਜ਼ਿਆਦਾ ਫੈਲਿਆ ਹੋਇਆ ਆ, ਭ੍ਰਿਸ਼ਟਾਚਾਰ ਬਹੁਤ ਆ, ਤੇ ਜੋ ਲੁੱਟ ਖਸੁੱਟ ਹੋ ਰਹੀ ਆ ਉਹ ਤੇ ਸਭ ਦੇ ਸਾਹਮਣੇ ਹੀ ਆ। ਆਏ ਦਿਨ ਤੁਸੀਂ YouTube ਤੇ ਦੇਖ ਲਓ, ਕਿਸੇ Facebook ਤੇ ਦੇਖ ਲਓ, ਕਿਸੇ ਵੀ ਜਗ੍ਹਾ ਤੇ ਦੇਖ ਲਓ, ਹਰ ਜਗ੍ਹਾ ਬਹੁਤ ਵੱਡੇ ਪੱਧਰ ਤੇ ਖਬਰਾਂ ਆਉਂਦੀਆਂ, ਸੋਸ਼ਲ ਮੀਡੀਆ ਭਰਿਆ ਪਿਆ ਹੈ। ਪਰ ਸਰਕਾਰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਆ, ਦਬਾਉਣ ਦੀ ਬਜਾਏ ਹੱਲ ਕਰਨ ਵੱਲ ਤੁਰੇ। ਹਰ ਤਰ੍ਹਾਂ ਦਾ ਝੂਠ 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 ਰਹਿੰਦਾ, ਸੱਚ ਸੱਚ ਰਹਿੰਦਾ। ਇਹ ਸਰਕਾਰ ਨੂੰ ਚਾਹੀਦਾ ਹੀ ਆ ਕਿ ਜ਼ਮੀਨੀ ਪੱਧਰ ਤੇ ਆ ਕੇ ਇਸ ਤਰ੍ਹਾਂ ਦੇ ਮੀਡੀਆ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਬਜਾਏ, ਚਾਹੇ ਉਹ ਛੋਟੇ ਚੈਨਲ, ਚਾਹੇ ਵੱਡੇ ਚੈਨਲ, ਪੰਜਾਬ ਸ਼ਹੀਦਾਂ ਦੀ, ਗੁਰੂਆਂ ਦੀ, ਮਹਾਂਪੁਰਸ਼ਾਂ ਦੀ ਧਰਤੀ ਰਿਹਾ, ਇੱਥੋਂ ਇਹ ਆਸ ਨਹੀਂ ਕੀਤੀ ਜਾ ਸਕਦੀ ਵੀ ਇਦਾਂ ਦੇ ਅਸੀਂ ਧੱਕਾ ਕਰੀਏ, ਕਿਉਂਕਿ ਪੰਜਾਬੀਆਂ ਦਾ ਸੁਭਾਅ ਰਿਹਾ ਵੀ ਜ਼ੁਲਮ ਨਹੀਂ, ਪਿਆਰ ਨਾਲ ਜੋ ਮਰਜ਼ੀ ਕਰੋ ਤੇ ਪਿਆਰ ਨਾਲ ਹੀ ਕੰਮ ਹੋਣਾ ਚਾਹੀਦਾ। ਤੇ ਬਾਕੀ ਕਾਨੂੰਨ ਵਿਵਸਥਾ ਬਹੁਤ ਜ਼ਰੂਰੀ ਹੈ, ਜਿਹੜਾ ਕੰਮ ਜ਼ਰੂਰੀ ਹੈ। ਪੰਜਾਬ ਦੇ ਵਿੱਚ ਇਸ ਵੇਲੇ ਸਭ ਤੋਂ ਜ਼ਿਆਦਾ ਜ਼ਰੂਰਤ ਕਾਨੂੰਨ ਵਿਵਸਥਾ ਦੀ ਆ, ਜਿਹੜੀ ਵਿਗੜੀ ਹੋਈ ਆ, ਜਿਹੜੇ ਆਏ ਦਿਨ ਅਸੀਂ ਖਬਰਾਂ ਦੇਖਦੇ ਹਾਂ। ਤੇ ਉਹਦੇ ਨਾਲ ਨਾਲ ਪੰਜਾਬ ਜਿਹੜਾ ਨਸ਼ਾ ਆ, ਉਹ ਬਹੁਤ ਵੱਡੀ ਸਮੱਸਿਆ, ਸਰਕਾਰ ਨੂੰ ਉਹਦੇ ਵੱਲ ਧਿਆਨ ਦੇਣ ਦੀ ਲੋੜ ਆ। ਜੇ ਕੋਈ ਮੀਡੀਆ ਹਾਊਸ ਜਾਂ ਕੋਈ ਚੈਨਲ ਖਬਰ ਚਲਾਉਂਦਾ ਤੇ ਉਹਦੇ ਤੇ ਸਰਕਾਰ ਧਿਆਨ ਦੇਵੇ, ਨਾ ਕਿ ਉੱਤੇ ਗੁੱਸਾ ਕੱਢੇ। ਅਸੀਂ ਆਏ ਦਿਨ ਇਹੀ ਦੇਖ ਰਹੇ ਹਾਂ ਵੀ ਸਰਕਾਰ ਗੁੱਸਾ ਕੱਢ ਕੇ ਉਹਨਾਂ ਨੂੰ ਡਰਾ ਰਹੀ ਆ, ਉਹਨਾਂ ਦੇ ਪਰਚੇ ਦੇ ਰਹੀ ਆ। ਜਿਸ ਤਰ੍ਹਾਂ ਸਾਨੂੰ ਦੱਸਿਆ ਗਿਆ ਉਹਨਾਂ ਨੇ ਵੀ ਉਹਨਾਂ ਦੀ ਬਿਜਲੀ ਕੱਟ ਦਿੱਤੀ ਗਈ, ਬਾਕੀਆਂ ਥਾਵਾਂ ਤੇ ਕੱਟਣ ਦੀ ਕੋਸ਼ਿਸ਼ ਕੀਤੀ ਗਈ।
ਤੇ ਹੁਣ ਇਸ ਤਰ੍ਹਾਂ ਕਰਨਾ ਮੇਰੇ ਹਿਸਾਬ ਨਾਲ ਬਹੁਤ ਮਜ਼ਾਕ ਵਾਲੀ ਵੀ ਗੱਲ ਆ, ਕਿਉਂਕਿ ਸਰਕਾਰ ਹਰ ਜਗ੍ਹਾ ਤੇ ਘੇਰੀ ਹੋਈ ਆ ਪੰਜਾਬ 'ਚ, ਹਰ ਜਗ੍ਹਾ ਉਹਨਾਂ ਤੋਂ ਪੁੱਛਿਆ ਜਾ ਰਿਹਾ। ਕੱਚੇ ਮੁਲਾਜ਼ਮਾਂ ਨੂੰ ਇਹਨਾਂ ਨੇ ਵਾਅਦੇ ਕੀਤੇ ਸੀ ਵੀ ਅਸੀਂ ਪੱਕੇ ਕਰਾਂਗੇ, ਮੁਲਾਜ਼ਮਾਂ ਨੂੰ ਕਿਹਾ ਸੀ ਅਸੀਂ ਤੁਹਾਨੂੰ ਪੇ ਕਮਿਸ਼ਨ ਲਾਗੂ ਕਰਾਂਗੇ। ਹਾਲੇ ਤੱਕ ਕੋਈ ਵੀ ਵਾਅਦਾ ਨਹੀਂ ਪੂਰਾ ਹੋ ਰਿਹਾ। ਨਾ ਹੀ ਭੈਣਾਂ ਦਾ ਜਿਹੜਾ ਇਹਨਾਂ ਨੇ ਵਾਅਦੇ ਕੀਤੇ ਸੀ, ਉਹ ਉਡੀਕ ਰਹੀਆਂ ਵੀ ਸਾਡੇ ਕਦੋਂ ਪੈਸੇ ਮਿਲਣਗੇ ਸਾਨੂੰ, ਜਿਹੜਾ ਇਹਨਾਂ ਨੇ ਹਰ ਮਹੀਨੇ 1000 ਰੁਪਇਆ ਕਿਹਾ ਸੀ, ਤੇ ਹੁਣ ਤੇ 48 48 ਮਹੀਨੇ ਵੀ ਹੋ ਗਏ, ਪਰੰਤੂ ਉਹਨਾਂ ਨੂੰ ਕੋਈ ਵੀ ਰੁਪਈਆ ਨਹੀਂ ਮਿਲਿਆ। ਹੋਰ ਵੀ ਚਾਹੇ ਉਹ ਸ਼ਡਿਊਲ ਕਾਸਟ ਬੱਚਿਆਂ ਦੀ ਪੜ੍ਹਾਈ ਦੇ ਪੈਸੇ ਸੀ, ਉਹਨਾਂ ਨੂੰ ਕਿਤਾਬਾਂ, ਕਾਪੀਆਂ ਉਹ ਟਾਈਮ ਤੇ ਨਹੀਂ ਮਿਲਣੀਆਂ। ਇਹਦੇ ਨਾਲ ਨਾਲ ਜਿੰਨਾ ਵੀ ਮੈਨੂੰ ਲੱਗਦਾ ਵਰਗ ਆ ਪੰਜਾਬ ਦਾ, ਉਹ ਸਾਰੇ ਦੁਖੀ ਆ। ਇਹਦੇ ਕਾਰਨ ਸਾਡੇ ਨੌਜਵਾਨ ਬਾਹਰ ਵੱਲ ਤੁਰੇ ਆ। ਤੇ ਭਗਵੰਤ ਮਾਨ ਸਰਕਾਰ ਨੂੰ ਤੇ ਚਾਹੀਦਾ ਵੀ ਪੰਜਾਬ 'ਚ ਅਸੀਂ ਪਹਿਲਾਂ ਤੇ ਕਾਨੂੰਨ ਵਿਵਸਥਾ ਸਹੀ ਕਰੀਏ, ਉਹਦੇ ਨਾਲ ਨਾਲ ਲੋਕਾਂ ਨੂੰ ਰੁਜ਼ਗਾਰ ਦਈਏ। ਪਰ ਸਮਾਂ ਹੁਣ ਤੁਹਾਡੇ ਤੋਂ ਬਹੁਤ ਥੋੜ੍ਹਾ ਆ, ਤੁਸੀਂ ਜਿੰਨਾ ਠੀਕ ਕਰ ਸਕਦੇ ਆ ਕਰ ਲਓ, ਨਹੀਂ ਠੀਕ ਕਰ ਸਕਦੇ ਵਿਗਾੜੋ ਨਾ। ਵਿਗਾੜ ਕੇ ਹੋਰ ਪੰਜਾਬ ਉਲਝ ਜਾ ਰਿਹਾ, ਪੰਜਾਬ ਦਾ ਹੋਰ ਨੁਕਸਾਨ ਹੁੰਦਾ ਜਾ ਰਿਹਾ। ਆਉਣ ਵਾਲੀਆਂ ਸਰਕਾਰਾਂ ਲਈ ਹੋਰ ਉਨੀ ਦਿੱਕਤ ਆਉਣੀ ਆ। ਇੱਕ ਵਾਰੀ ਜਦੋਂ ਗੱਡੀ ਟਰੈਕ ਤੋਂ ਉਤਰ ਜਾਂਦੀ, ਫਿਰ ਚੜ੍ਹਨੀ ਔਖੀ ਹੁੰਦੀ ਆ। ਇਸ ਵਾਸਤੇ ਸਰਕਾਰ ਨੂੰ, ਮੈਨੂੰ ਮੀਡੀਆ ਦੀਆਂ ਇਹ ਜਿਹੜੀਆਂ ਘਟਨਾਵਾਂ ਹੋਈਆਂ, ਉਹ ਪਰਸਨਲੀ ਬਹੁਤ ਦੁੱਖ ਲੱਗਾ, ਕਿਉਂਕਿ ਮੈਂ ਮੀਡੀਆ ਨਾਲ ਸ਼ੁਰੂ ਤੋਂ ਜੁੜਿਆ ਹੋਇਆ, ਖੁਦ ਪੱਤਰਕਾਰੀ ਕਰਦੇ ਰਹੇ। ਇਸ ਵਾਸਤੇ ਇਹ ਦੁੱਖ ਲੱਗਦਾ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਮੇਰੇ ਬਹੁਤ ਸਾਰੇ ਯਾਰ ਦੋਸਤ, ਭਰਾ, ਭੈਣ ਮੀਡੀਆ ਨਾਲ ਜੁੜੇ ਆ, ਤੇ ਜਿੰਨਾ ਵੀ ਅਸੀਂ ਅੱਜ ਤੱਕ ਸਹਿਯੋਗ ਲਿਆ, ਮੀਡੀਆ ਦਾ ਬਹੁਤ ਚੰਗਾ ਪੋਜ਼ਿਟਿਵ ਸਹਿਯੋਗ ਆ। ਹਾਂ, ਮੀਡੀਆ ਜੇ ਕਿਤੇ ਸਾਡੇ ਵੀ ਐਂਟੀ ਖਬਰ ਲਾਉਂਦਾ, ਉਹਦੇ ਵਿੱਚ ਕੋਈ ਮਾੜੀ ਗੱਲ ਨਹੀਂ, ਉਹਦੇ ਨਾਲ ਬੈਠ ਕੇ ਗੱਲ ਕੀਤੀ ਜਾ ਸਕਦੀ ਵੀ ਯਾਰ, ਆਹ ਖਬਰ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਸੀ, ਤੁਸੀਂ ਖਬਰ ਗਲਤ ਲਗਾਈ ਆ ਜਾਂ ਕਿਸ ਤਰ੍ਹਾਂ। ਤੇ ਜੇ ਕੋਈ ਖਬਰ ਲੱਗੀ, ਉਹਦੀ ਸੱਚਾਈ ਤੈਅ ਕਰਕੇ ਜੇ ਗੜਬੜ ਵੀ ਆ ਤੇ ਉਹਨੂੰ ਸਹੀ ਕੀਤਾ ਜਾ ਸਕਦਾ, ਨਾ ਕਿ ਉਹਦੇ ਨਾਲ ਬਦਲਾ ਲਿਆ ਜਾਵੇ। ਮੀਡੀਆ ਹਮੇਸ਼ਾ ਤੁਹਾਨੂੰ ਰਸਤਾ ਦਿਖਾਉਂਦਾ, ਉਹਨਾਂ ਦਾ ਕੰਮ ਆ, ਉਹਨਾਂ ਦੀ ਡਿਊਟੀ ਆ ਵੀ ਉਹ ਖਬਰ ਲਾਵੇ। ਹਾਂ, ਜੇ ਗਲਤ ਖਬਰ ਆ ਤੇ ਉਹਦੇ ਨਾਲ ਤੁਸੀਂ ਬੈਠ ਕੇ ਗੱਲ ਕਰ ਸਕਦੇ ਵੀ ਖਬਰ ਦੇ ਸੋਰਸਸ ਗਲਤ ਸੀ, ਇਹ ਖਬਰ ਗਲਤ ਸੀ। ਪਰੰਤੂ ਜੇ ਸਹੀ ਖਬਰ ਆ ਤੇ ਉਹਨੂੰ ਠੀਕ ਕਰਨਾ ਵੀ ਸਰਕਾਰ ਦੀ ਜ਼ਿੰਮੇਵਾਰੀ ਆ। ਅਸੀਂ ਵੀ ਸਰਕਾਰਾਂ 'ਚ ਰਹੇ ਆ, ਮੈਂ ਖੁਦ ਸਰਕਾਰ 'ਚ ਐਸਸੀ ਕਮਿਸ਼ਨ ਦੇ ਚੇਅਰਮੈਨ ਦੇ ਨਾਤੇ ਕੰਮ ਕੀਤਾ। ਮੈਨੂੰ ਲੱਗਦਾ ਵੀ ਇਹ ਸਰਕਾਰ ਦੀ ਜਿਹੜੀ ਧੱਕੇਸ਼ਾਹੀ, ਇਹਦੀ ਸਾਨੂੰ ਸਾਰਿਆਂ ਨੂੰ ਰੱਜ ਕੇ ਨਿੰਦਾ ਵੀ ਕਰਨੀ ਚਾਹੀਦੀ ਆ ਤੇ ਨਾਲ ਸਰਕਾਰ ਨੂੰ ਕਹਿਣਾ ਚਾਹੀਦਾ ਵੀ ਇਹੋ ਜਿਹੇ ਕੰਮ ਜਿਹੜੇ ਆ ਉਹ ਬੰਦ ਕਰੇ। ਇਹ ਸਾਰਾ ਜਿੰਨਾ ਵੀ ਕਰਵਾ ਰਹੇ ਆ ਪਿੱਛੇ ਸਰਕਾਰ ਦੇ, ਉਹ ਪੰਜਾਬ ਦੇ ਲੋਕ ਨਹੀਂ, ਬਾਹਰੋਂ ਆ ਕੇ ਲੱਗੇ ਹੋਏ ਆ। ਤੇ ਪੰਜਾਬ 'ਚ ਆਏ ਦਿਨ ਡੇਲੀ ਕੁਛ ਨਾ ਕੁਛ ਦਿਖਾਇਆ ਜਾਂਦਾ ਵੀ ਕਿਸ ਤਰ੍ਹਾਂ ਟੈਂਟ ਬਾਹਰੋਂ ਆ ਕੇ ਲੱਗ ਰਿਹਾ, ਕਿਸ ਤਰ੍ਹਾਂ ਬਾਹਰੋਂ ਹੋਰ ਲੋਕ ਆ ਕੇ ਇੱਥੇ ਕਬਜ਼ ਕਰਕੇ ਬੈਠੇ ਆ। ਉਹ ਇੱਕ ਮੈਸੇਜ ਪੰਜਾਬ 'ਚ ਗਲਤ ਜਾ ਰਿਹਾ, ਜਿਹੜਾ ਨਹੀਂ ਹੋਣਾ ਚਾਹੀਦਾ। ਸਰਕਾਰ ਦੀ ਨੀਂਦ ਜਲਦੀ ਤੋਂ ਜਲਦੀ, ਜਿੰਨੀ ਜਲਦੀ ਖੁੱਲ੍ਹ ਜਾਵੇ, ਓਨਾ ਹੀ ਪੰਜਾਬ ਦਾ ਭਲਾ ਹੋਊਗਾ। ਇਸ ਵਾਸਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਪੰਜਾਬ ਸਰਕਾਰ ਜਲਦੀ ਤੋਂ ਜਲਦੀ ਇਹ ਹਰਕਤਾਂ ਕਰਨ ਦੀ ਬਜਾਏ ਜਿਹੜੀ ਉਹਦੀ ਅਸਲੀ ਡਿਊਟੀ ਬਣਦੀ ਹੈ ਪੰਜਾਬ ਦਾ ਵਿਕਾਸ ਕਰਨਾ, ਉੱਧਰ ਨੂੰ ਤੁਰੇ, ਨਾ ਕਿ ਸਿਰਫ ਤੇ ਸਿਰਫ ਸ਼ੋਸ਼ੇਬਾਜ਼ੀ ਕਰਕੇ, ਸਿਰਫ ਗੁੰਮਰਾਹ ਕਰਕੇ ਲੋਕਾਂ ਨੂੰ ਇਹ ਇਸ ਤਰ੍ਹਾਂ ਕਰੇ।
ਅਸੀਂ ਕੱਲ ਭਾਰਤੀ ਜਨਤਾ ਪਾਰਟੀ ਵੱਲੋਂ ਸੀਐਮ ਸਾਹਿਬ ਦੇ ਘਰ ਵੀ ਗਏ, ਪਰੰਤੂ ਉੱਥੇ ਮਿਲੇ ਨਹੀਂ। ਉੱਥੇ ਧਰਨਾ ਵੀ ਦਿੱਤਾ, ਜਿਹਦੇ ਵਿੱਚ ਸਾਡੇ ਪੰਜਾਬ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ, ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ, ਰਵਨੀਤ ਬਿੱਟੂ ਜੀ ਤੇ ਬਾਕੀ ਸਮੁੱਚੀ ਟੀਮ, ਸਾਡਾ ਕੋਰ ਗਰੁੱਪ, ਸੂਬੇ ਦੇ ਆਫਿਸ ਬੇਅਰਰ, ਜਿੰਨੇ ਸਾਡੇ ਅਹੁਦੇਦਾਰ ਆ ਤੇ ਜਿੰਨੇ ਵੀ ਸਾਡੇ 2022 ਚ ਇਲੈਕਸ਼ਨ ਲੜੇ ਜਿਨ੍ਹਾਂ ਨੇ, ਉਹ ਸਾਰੇ ਉੱਥੇ ਇਕੱਠੇ ਹੋ ਕੇ ਉਹਨਾਂ ਨੇ ਧਰਨਾ ਵੀ ਦਿੱਤਾ। ਪਰੰਤੂ ਸਰਕਾਰ ਇਸ ਵੱਲ ਧਿਆਨ ਨਹੀਂ ਦੇ ਰਹੀ ਵੀ ਜਿਹੜੀਆਂ ਜ਼ਰੂਰਤਾਂ ਆ, ਉਹਨਾਂ ਦੇ ਵੱਲ ਧਿਆਨ ਦਿੱਤਾ ਜਾਵੇ। ਭਾਰਤੀ ਜਨਤਾ ਪਾਰਟੀ ਜਿਹੜੇ ਮੁੱਦੇ ਉਠਾ ਰਹੇ, ਉਹ ਕਿਸ ਤਰ੍ਹਾਂ ਜ਼ਮੀਨੀ ਪੱਧਰ ਤੇ ਲਾਗੂ ਕਰਨੇ ਆ, ਉਧਰ ਨਹੀਂ ਧਿਆਨ। ਸਿਰਫ ਤੇ ਸਿਰਫ ਇਸ ਇੱਕੋ ਹੀ ਆ ਵੀ ਆਵਾਜ਼ ਜਿਹੜੀ ਆ, ਜੇ ਕੋਈ ਬੋਲਦਾ ਤੇ ਉਹਦੀ ਆਵਾਜ਼ ਬੰਦ ਕਰਨੀ, ਮੈਨੂੰ ਲੱਗਦਾ ਇਹ ਲੋਕਤੰਤਰ ਦੇ ਵਿੱਚ ਗਲਤ ਆ। ਲੋਕਤੰਤਰ ਦੇ ਵਿੱਚ ਸਾਨੂੰ ਸਭ ਨੂੰ ਰਲ ਕੇ ਚੱਲਣਾ ਚਾਹੀਦਾ ਆਪਸ ਵਿੱਚ, ਕਿਉਂਕਿ ਇਹ ਸਰਕਾਰਾਂ ਬਦਲਦੀਆਂ ਰਹਿਣੀਆਂ, ਦੇਸ਼ ਨੂੰ ਕੋਈ ਨੁਕਸਾਨ ਨਾ ਹੋਵੇ, ਸਾਰਿਆਂ ਨੂੰ ਇੱਥੇ ਧਿਆਨ ਦੇਣਾ ਚਾਹੀਦਾ। ਸਾਡਾ ਸੂਬਾ ਹੋਰ ਕਿੱਦਾਂ ਵਧੀਆ ਬਣ ਸਕਦਾ। ਸਾਡੇ ਨਾਲ ਦੇ ਸੂਬੇ ਦੇਖੋ ਕਿਸ ਤਰ੍ਹਾਂ ਤਰੱਕੀ ਕਰਦੇ ਜਾ ਰਹੇ ਤੇ ਪੰਜਾਬ ਉੱਥੇ ਦਾ ਉੱਥੇ ਖੜਾ। ਇਸ ਵਾਸਤੇ ਮੈਂ ਅਪੀਲ ਕਰਦਾ ਸਰਕਾਰ ਨੂੰ ਕਿ ਉਹ ਇਦਾਂ ਦੇ ਕੰਮ ਕਰਨ ਦੀ ਬਜਾਏ ਸਹੀ ਰਸਤੇ ਤੇ ਕੰਮ ਕਰੇ ਤੇ ਇਹ ਇਸ ਤਰ੍ਹਾਂ ਕਰਨਾ ਦੇਸ਼ ਤੇ ਪੰਜਾਬ ਕਮਜ਼ੋਰ ਹੋ ਰਿਹਾ ਤੇ ਇਹ ਕਰਨੇ ਬੰਦ ਕਰੇ। ਧੰਨਵਾਦ, ਜੈ ਹਿੰਦ।